ਅੱਜ ਮਿਤੀ ਚੌਵੀ ਮਈ ਦੋ ਹਜ਼ਾਰ ਪੱਚੀ ਨੂੰ ਪੰਜਾਬ ਰਾਜ ਕਾਨੂੰਨੀ ਸੇਵਾ ਅਥਾਰਟੀ ਜੀ ਦੇ ਮਾਰਗਦਰਸ਼ਨ ਅਤੇ ਸ਼੍ਰੀ ਅਮਰਿੰਦਰ ਸਿੰਘ ਗਰੇਵਾਲ, ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਜੀ ਦੀ ਅਗਵਾਈ ਹੇਠ ਕੌਮੀ ਲੋਕ ਅਦਾਲਤ ਜ਼ਿਲ੍ਹੇ ਦੀ ਵੱਖ-ਵੱਖ ਅਦਾਲਤਾਂ ਵਿੱਚ ਲੱਗਣ ਜਾ ਰਹੀ ਹੈ। ਇਸ ਵਿੱਚ ਤਕਰੀਬਨ ਅਠਾਈ ਹਜ਼ਾਰ ਦੇ ਕਰੀਬ ਕੇਸ ਲੱਗੇ ਨੇ ਅਤੇ ਮੈਂ ਆਸ ਕਰਦਾ ਕਿ ਜਿੰਨੇ ਵੀ ਲੋਕ, ਜਿੰਨੇ ਵੀ ਪਾਰਟੀਆਂ ਅਦਾਲਤਾਂ ਵਿੱਚ ਆ ਰਹੀਆਂ ਨੇ, ਇਸ ਕੌਮੀ ਲੋਕ ਅਦਾਲਤ ਦਾ ਵੱਧ ਤੋਂ ਵੱਧ ਲਾਭ ਉਠਾਉਣਗੀਆਂ। ਕੌਮੀ ਲੋਕ ਅਦਾਲਤ ਦਾ ਸਭ ਤੋਂ ਵੱਡਾ ਵੱਡਾ ਫਾਇਦਾ ਇਹ ਹੈ ਕਿ ਜਿਹੜੇ ਵੀ ਅਦਾਲਤ ਵਿੱਚ ਅਵਾਰਡ ਪਾਸ ਕੀਤੇ ਜਾਂਦੇ ਨੇ, ਉਹ ਕਾਨੂੰਨੀ ਸੇ- ਸੇਵਾਵਾਂ ਅਥਾਰਟੀ ਐਕਟ ਦੇ ਸੈਕਸ਼ਨ ਇੱਕੀ ਦੇ ਮੁਤਾਬਕ ਉਹ ਅਵਾਰਡ ਫਾਈਨਲ ਹੁੰਦਾ ਹੈ, ਉਸ ਦੀ ਕੋਈ ਵੀ ਅਪੀਲ ਨਹੀਂ ਹੋ ਸਕਦੀ ਅਤੇ ਉਸ ਤੋਂ ਬਾਅਦ ਅਗਰ ਪਾਰਟੀਆਂ ਅਗਰ ਉਸ ਅਵਾਰਡ ਨੂੰ ਲਾਗੂ ਕਰਾਉਣਾ ਚਾਹਣ ਤਾਂ ਉਸ ਦੀ ਅੱਗੇ ਐਗਜ਼ੀਕਿਊਸ਼ਨ ਵੀ ਪਾ ਸਕਦੇ ਆ, ਤਾਂ ਜੋ ਉਸ ਫੈਸਲੇ ਦਾ ਉਹ ਲਾਭ ਉਠਾ ਸਕਣ।
ਸਰ, ਲੋਕਾਂ ਨੂੰ ਕੀ ਸੰਦੇਸ਼ ਹੈ ਜੀ?
ਮੇਰਾ ਲੋਕਾਂ ਨੂੰ ਇਹੀ ਸੰਦੇਸ਼ ਹੈ ਕਿ ਅੱਜ ਦੇ ਦਿਨ ਕੋਰਟਾਂ ਵਿੱਚ ਜਿਹੜੇ ਵੀ ਬੈਂਚ ਲੱਗੇ ਨੇ, ਆਪੋ ਆਪਣੇ ਕੇਸਾਂ 'ਚ ਵੱਧ ਤੋਂ ਵੱਧ ਜਾ ਕੇ ਸਮਾਧਾਨ ਕਰਾਓ ਅਤੇ ਆਪਣੇ ਕੇਸਾਂ ਦਾ ਨਿਪਟਾਰਾ ਕਰਾਓ।
ਅੱਗੇ ਤੋਂ ਜਦੋਂ ਲੋਕ ਅਦਾਲਤ ਲੱਗਦੀ ਹੈ, ਉਸ ਉਹ- ਉਹਦੇ ਵਾਸਤੇ ਕੀ ਸੰਦੇਸ਼ ਹੈ ਸਰ?
ਹਾਂਜੀ ਹਾਂਜੀ, ਬੋਲੋ ਜੀ।
ਅਗਲੀ ਕੌਮੀ ਲੋਕ ਅਦਾਲਤ ਮਿਤੀ ਤੇਰਾਂ ਸਤੰਬਰ ਦੋ ਹਜ਼ਾਰ ਪੱਚੀ ਅਤੇ ਉਸ ਤੋਂ ਅਗਲੀ ਕੌਮੀ ਲੋਕ ਅਦਾਲਤ ਮਿਤੀ ਤੇਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਲੱਗਣ ਜਾ ਰਹੀ ਹੈ। ਉਸ ਤੋਂ ਪਹਿਲੇ ਅਸੀਂ ਇੱਕ ਪ੍ਰੀ ਲੋਕ ਅਦਾਲਤ ਲਗਾਉਂਦੇ ਹਾਂ। ਜ਼ਿਲ੍ਹੇ ਦੀਆਂ ਸਾਰੀਆਂ ਅਦਾਲਤਾਂ ਵਿੱਚੋਂ ਪ੍ਰੀ ਲੋਕ ਅਦਾਲਤ ਲੱਗਦੀ ਹੈ ਕਿ ਜੋ ਫੈਸਲਾ ਅਦਾਲਤਾਂ ਦੇ ਵਿੱਚ ਚੱਲ ਰਿਹਾ, ਚ- ਆਪਣਾ ਕੇਸ ਚੱਲਦਾ ਹੋਵੇ, ਉਸ ਦੇ ਵਿੱਚ ਧਿਰਾਂ ਕੋਰਟ ਕੋਲੇ ਬੇਨਤੀ ਕਰਕੇ ਆਪਣਾ ਕੇਸ ਪ੍ਰੀ ਲੋਕ ਅਦਾਲਤ ਵਿੱਚ ਲਗਵਾ ਸਕਦੇ ਨੇ ਅਤੇ ਆਪਣੇ ਕੇਸ ਦਾ ਨਿਪਟਾਰਾ ਪਹਿਲਾਂ ਵੀ ਕਰਵਾ ਸਕਦੇ ਨੇ।